ਅੱਗੇ ਜਾਣੇ ਆ, ਰੁਕ ਜਾਓ। ਆਹ ਖੱਡੇ ਨਿਕਲੇ ਜਿੱਥੇ। ਖਲੋ ਜਾ, ਮੁੰਡਿਆਂ ਨੂੰ ਬੁਲਾਉਣਾ, ਰੁਕ ਜਾ। ਉਹ ਆ ਗਿਆ ਬ੍ਰਿਜਮੋਹਨ।
ਇਹ
ਰੁਕ ਜਾਓ, ਰੁਕ ਜਾਓ, ਜਾਂ ਫਿਰ ਅੱਗੇ ਲੈ ਕੇ ਚੱਲੋ ਉੱਥੇ ਖੱਡਿਆਂ ਦੇ। ਦੋ ਦੋ ਜਣੀਆਂ ਚੁੱਕ ਲਓ, ਉਹ ਅੱਗੇ ਲੈ ਜਾਓ, ਖੱਡੇ ਜਿੱਥੇ ਨਿਕਲੇ ਉੱਥੇ ਲੈ ਜਾਓ।
ਇਹ ਕਿਹੜਾ ਬੂਟਾ ਹੈ?
ਇਹ ਆ Green Juniperus.
ਗ੍ਰੀਨ ਯੂਨੀਪ੍ਰਸ।
ਇਹ ਹਾਂ ਟਰੈਕ ਦੇ ਨਾਲ ਲੱਗਣੇ ਆ ਬੂਟੇ। ਲਵਾ ਬ੍ਰਿਜਮੋਹਨ ਇਹਨਾਂ ਨਾਲ। ਇਹ ਆ Green Juniperus, ਇਹ ਆਪਾਂ ਟਰੈਕ ਦੀ ਸਾਈਡਾਂ ਤੇ ਲਾਉਣੇ ਆ। ਉਹ ਦੂਜਿਆਂ ਦੇ ਤਰਸੂਲ ਟਾਈਪ ਬਣਦੇ, ਬਹੁਤ ਸੋਹਣੇ ਬਣਦੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆ ਜਿਹੜਾ ਪਲਮੇਰੀਆ ਵਾ, ਇਹ ਲੱਗੂਗਾ ਟਰੈਕ ਦੀਆਂ ਸਾਈਡਾਂ ਤੇ।
ਗ੍ਰੀਨ ਯੂਨੀਪ੍ਰਸ।
ਹੌਲੀ ਰੱਖਿਓ, ਹੌਲੀ। ਅਸੀਂ ਦੋਨਾਂ ਸਾਈਡਾਂ ਤੇ ਲਾਇਆ, ਇੱਕ ਇੱਕ ਪੰਦਰਾਂ ਪੰਦਰਾਂ ਫੁੱਟ ਤੇ ਲੱਗੇ ਆ।
ਅੱਛਾ ਅੱਛਾ, ਤੇ ਆਹ ਕਿਹੜਾ ਬੂਟਾ ਆ ਜਿਹੜਾ?
ਇਹ ਪਲਮੀਰੀਆ, ਇਹਨੂੰ ਵਾਈਟ ਫੁੱਲ ਆਉਂਦਾ ਵਾ।
ਪਲਮੀਰੀਆ।
ਹਾਂਜੀ, ਇਹਦੇ 'ਚ ਇੱਕ ਰੈੱਡ ਫੁੱਲ ਚ ਆਉਂਦਾ, ਉਹਨੂੰ Alba ਕਹਿੰਦੇ ਆ, Plumeria Rubra, ਉਹਨੂੰ Rubra ਕਹਿੰਦੇ, ਇਹ Alba ਵਾ। ਇੱਕ ਵਾਈਟ, ਇੱਕ ਇਹ ਵਾਈਟ ਫੁੱਲ 'ਚ, ਇੱਕ ਇਹਦੇ ਰੈੱਡ 'ਚ ਆਉਂਦਾ, ਪਿੰਕ ਜਿਹਾ ਆਉਂਦਾ ਵਾ, ਸੋਹਣੀ ਚੀਜ਼ ਉਹ ਵੀ।
ਅੱਛਾ। ਠੀਕ
ਤੇ ਉਹ ਥੋੜ੍ਹਾ ਮਹਿੰਗਾ ਵਾ, ਪਰ ਇਹ ਵਧੀਆ ਬੂਟਾ, ਇਹ ਵੀ ਸਦਾ ਬਹਾਰੀ ਆ, ਫਲਾਵਰ ਆਉਂਦਾ ਰਹਿੰਦਾ ਵਾ।
ਠੀਕ।
ਬਾਕੀ ਸਰਦੀ 'ਚ ਥੋੜ੍ਹੇ ਜਿਹੇ ਪੱਤੇ ਝਾੜਦਾ ਵਾ। ਧਿਆਨ ਨਾਲ, ਧਿਆਨ ਨਾਲ ਥੋੜ੍ਹਾ ਜਿਹਾ। ਇਹ ਲੱਗ ਰਹੀ ਆਪਣੇ ਗੁਲਾਬ ਦੀ ਕਿਆਰੀ।
ਹਾਂਜੀ।
ਇਹ ਅਸੀਂ ਤਿੰਨ ਤਿੰਨ ਫੁੱਟ ਦਾ ਇਹਦਾ ਫਾਸਲਾ ਰੱਖਿਆ ਸੀ ਬੂਟਿਆਂ ਦਾ। ਇਹਦਾ ਰਾਊਂਡ ਦਿੱਤਾ ਵਾ ਪੂਰਾ ਟਰੈਕ ਦੇ ਨਾਲ ਨਾਲ।
ਠੀਕ। ਤਿੰਨ ਤਿੰਨ ਫੁੱਟ ਦਾ ਤੇ ਡਬਲ ਲੇਅਰ।
ਹਾਂ, ਡਬਲਰ ਜਦੋਂ ਤਿੰਨ ਤੋਂ ਤਿੰਨ ਆਊਗਾ, ਉਹ ਜਿਗ ਜੈਗ ਹੋ ਜਾਂਦੀ ਨਾ ਅੱਗੇ ਪਿੱਛੇ ਕਰਕੇ, ਉਹ ਫਿਰ ਏਰੀਆ ਸਾਰਾ ਕਵਰ ਕਰ ਜਾਂਦੀ।
ਅੱਛਾ ਅੱਛਾ। ਅੱਛਾ।
ਤਾਂ ਕਰਕੇ ਉਹ ਅਸੀਂ ਇਹਨੂੰ ਉਸੇ ਹਿਸਾਬ ਨਾਲ ਸਿਲੈਕਟ ਕੀਤਾ ਕਿ ਜਿਹੜੀ ਜਗ੍ਹਾ ਵੀ ਨਾ ਬਚੇ ਤੇ ਬੈੱਡ ਵੀ ਪੂਰਾ ਭਰ ਜੇ ਸਾਡਾ।
ਠੀਕ ਹੈ।
ਹਾਂਜੀ,
ਵਿੱਚ ਇੱਕ ਕਿੱਡਾ ਸੋਹਣਾ ਗੁਲਾਬ ਦਾ ਫੁੱਲ ਨਿਕਲ ਵੀ ਆਇਆ।
ਆਹੋ, ਗੁਲਾਬ ਹੁਣ ਅੱਗੇ ਆਏ ਨਾ ਸੀਜ਼ਨ ਗੁਲਾਬ ਦਾ।
ਠੀਕ ਹੈ।
ਪਹਿਲਾਂ ਉਹ ਵਾਲਾ ਬੂਟਾ ਸੈੱਟ ਕਰਕੇ ਫਿਰ ਇੱਧਰਲਾ ਕਰ ਲਿਆ ਕਰ, ਠੀਕ ਹੈ? ਇਹਨੂੰ ਬਾਅਦ ਚ ਕਰਿਆ ਕਰ, ਪਹਿਲਾਂ ਇਹ ਵਾਲੀ ਲਾਈਨ ਸੈੱਟ ਕਰ ਲਿਆ ਕਰ।
ਇਹ ਦੋਨੋਂ ਹੋ ਜਾਂਦੀ ਹੈ ਗੈਲ ਕੀ ਗੈਲ ਹੈ।
ਹਾਂ, ਉਹ ਚੁੱਕਦੇ ਨਾ ਜਿਹੜੇ ਸੰਘਣੇ ਜ਼ਿਆਦਾ।
ਆਹ ਦੇਖੋ, ਇਹ ਹੀ ਦੇਸੀ, ਇਹਨੂੰ ਨਹੀਂ ਕੱਢਦੇ ਲੱਗੇ ਆ, ਗਰਾਫਟਡ ਜਿਹੜਾ ਉਹ ਰਹਿ ਜਾਏਗਾ।
ਅੱਛਾ, ਇਹ ਦੇਸੀ ਟਾਹਣੀ ਹੀ ਗੁਲਾਬ ਨਾਲ ਲੱਗੇ।
ਇਹ ਹਾਂ, ਇਹਨੇ ਗੁਲਾਬ ਦੇ ਥੱਲੇ ਫਟਾਰਾ ਆਇਆ ਸੀ ਦੇਸੀ ਟਾਹਣੀ ਦਾ, ਉਹ ਹੁਣੇ ਕੱਢਤੀ ਅਸੀਂ। ਹੁਣ ਜਿਹੜਾ ਗਰਾਫਟਡ ਸੀਗਾ ਉਹ ਰਹਿ ਗਿਆ।
ਅੱਛਾ।
ਇਹਦਾ ਇਹ ਵੀ ਜੇ ਦੇਸੀ ਇਹਨੂੰ ਛੱਡਦੇ ਫਿਰ ਇਹਦੀ ਹਾਈਟ ਬਹੁਤ ਹੋ ਜਾਂਦੀ ਹੈ, ਫੁੱਲ ਤਾਂ ਆਉਂਦਾ ਇਹਨੂੰ ਵੀ, ਪਰ ਹਾਈਟ ਬਹੁਤ ਕਰ ਜਾਂਦਾ।
ਅੱਛਾ, ਆਪਾਂ ਨੂੰ ਚਾਹੀਦਾ ਸਾਰਿਆਂ ਦੀ ਬਰਾਬਰ ਹਾਈਟ ਤਾਂ ਕਿ।
ਹਾਂ, ਬਰਾਬਰ ਹਾਈਟ ਤੇ ਸਾਈਜ਼ ਵਧੀਆ ਬਣਦਾ ਜਿਹੜਾ ਗਰਾਫਟਡ ਹੁੰਦਾ।
ਠੀਕ ਹੈ।
ਦੇਸੀ ਦਾ ਸਾਈਜ਼ ਛੋਟਾ ਰਹਿ ਜਾਂਦਾ ਫੁੱਲ ਦਾ।
ਅੱਛਾ ਅੱਛਾ, ਉਹ ਮਤਲਬ ਬੂਟਾ ਵੱਧ ਜਾਂਦਾ ਪਰ ਫੁੱਲ ਛੋਟੇ ਰਹਿੰਦੇ।
ਹਾਂਜੀ, ਹਾਂ, ਫੁੱਲ ਛੋਟਾ ਰਹਿੰਦਾ ਤੇ ਇਹਦਾ ਇਹ ਆ ਵੀ ਸਾਈਜ਼ ਪੂਰਾ ਬਣਦਾ ਤਾਂ ਬੂਟਾ ਛੋਟਾ ਰਹਿੰਦਾ ਇਹਦਾ। हाँ, देख टीटी, कैसे कैसे बंदे, इनको पता नहीं चलता है, कुछ नहीं पता इनको।
इन्हें कुछ ना पते हैं।
इनको हर एक बात बतानी पड़ती है कि देख ये दोनों सेंटर के ला रहे हैं आप पौधा इसका है, कैसे लगा रहे हैं, बताना पड़ता है हर एक बात इसको है, कैसे लगाओ कैसे नहीं लगाना, बता इनको।
लगाती है हम कैसे लगा रहे हैं,
चल इधर आ जा, हम तू इधर मिट्टी पा दे आन के
आजा फिर करनी पड़ेगा काम।
हैं।
राम रे तो कुछ करता ना है,
रामपुरिया नहीं कुछ भी करता।
कह रहा रोटी पैसे तो हम देंगे रोटी पैसा।
कौन कह रहा?
राम भैया
रामपुरिया कह रहा तेरे से।
हाँ कह रहा रोटी नहीं पैसे दे।
तुमने क्या बोला फिर?
मैंने आपकी घर से ला कर रोटी मांग के तो हमको इधर हम कहाँ कहाँ तक खराब नहीं और
हाँ, क्या हम क्यों देंगे? ਉੱਪਰੋਂ ਥੋੜਾ ਸਿੱਧਾ ਕਰਨ ਵਾਲਾ। ਇਹ ਲਾਈਨ 'ਚ ਸਾਰੀ ਉਹ ਸਿਰੇ ਤੱਕ
ਕੌਣ? ਆ ਰਹਾ ਆ ਰਹਾ।
ਬਾਹਰ ਹੀ ਰੱਖੋ ਇਹਨੂੰ, ਬਾਹਰ ਹੀ, ਅੰਦਰ ਨਹੀਂ ਰੱਖਣੀ।
ਸਭ ਕਾ ਆ ਰਹਾ ਹੈ।
ਬਾਹਰ ਇੱਕ ਜਗ੍ਹਾ ਇਕੱਠੀ ਰੱਖੀ ਜਾਓ ਥੋੜੀ ਥੋੜੀ ਜਗ੍ਹਾ ਤੇ। ਵਾਹ,
हाँ सही है, ठीक है।
ਪੈਰ ਨਾਲ ਦਬਾਈ ਜਾਇਓ ਮਿੱਟੀ ਸਾਰੀ,
हाँ दबा दे, पैर से दबा दे।
ਬਾਅਦ ਚ ਦੇਖਦਾ ਮੈਂ, ਮਿੱਟੀ ਦਬਾ ਦੇ ਚੰਗੀ ਤਰ੍ਹਾਂ।
अरे ठीक है, आजा, देख लिया उधर से, बस मिट्टी दबा देगा पैर से, मार देगा बस।
ਐਸੇ ਕਰ ਹੈਂ, ਦੋ ਲਾਈਨਾਂ ਲੱਗਣੀਆਂ ਇਹਦੀਆਂ ਵੀ। ਏਦਾਂ ਕਰ, ਉਹ ਅਗਲੀ ਸਾਈਡ ਤੋਂ ਸ਼ੁਰੂ ਕਰ, ਉਧਰੋਂ ਇੱਧਰ ਨੂੰ ਆ। ਬੂਟੇ ਇੱਕ ਜਣੀ ਲਾ ਲਾ ਨਾਲ ਤੇ ਰੱਖੀ ਜਾਂਦੀ ਹੈ, ਉਹਨੂੰ ਲਾ ਦਿੰਨੇ।
ਜਸਵੀਰ, ਆ ਕਿਹੜੇ ਆ? ਆਹ ਵਾਲੇ?
ਕੈਕਟਸ ਹੈ? ਆਹੋ, ਇੱਥੋਂ ਸ਼ੁਰੂ ਕਰ ਦੇ। ਆ ਤਸਲਾ ਰਹਿਣ ਦੇ, ਵੈਸੇ ਉਠਾ ਕੇ ਲਿਆ। वैसे ऊपरों पकड़ के ले जा, तसला रहन दे उनको, वो छोटे पौधे आ। तसला उनको दे दे, ऊपर से पकड़ के ले जा इनको। हाँ, पकड़ ला ऊपर से, कुछ नहीं होता इन्हों। ऐसे पकड़ना ऊपर से, दो दो तीन तीन पकड़ के ले जा। ਆ ਤਸਲਾ ਦੇ ਦੇ ਉਹਨਾਂ ਨੂੰ। ਚੱਲ ਲੈ ਕੇ ਅੱਗੇ। ਸਿਰ ਖਪਾਈ ਵੀ ਥੋੜੀ ਕਰਨੀ ਪੈਂਦੀ ਲੇਬਰ ਨਾਲ। ਵਾਹਿਗੁਰੂ। ਇਧਰੋਂ ਫੁੱਟ ਤੇ ਨਹੀਂ ਰੱਖਣਾ, ਇਧਰੋਂ ਛੇ ਇੰਚ ਤੇ ਹੀ ਹੈ। ਹਾਂ, ਇਧਰ ਨੂੰ ਫੁੱਟ ਫੁੱਟ ਤੇ ਆਈਡੀ ਨਾ ਰੱਖ ਲਿਆ ਕਰ ਪਹਿਲਾਂ, ਉਸ ਤੋਂ ਬਾਅਦ ਮੁੜ ਕੇ ਫੁੱਟ ਮਾਰ ਕੇ ਤੇ ਬੂਟਾ ਸੈੱਟ ਕਰ ਦਿਆ ਕਰ, ਠੀਕ ਹੈ? ਨੀਚੇ ਨਹੀਂ ਲਾਉਣਾ ਬੂਟੇ ਬੂਟੇ ਤੇ। ਆਹ ਬੂਟਾ ਇੱਥੇ ਰੱਖ। ਹਾਂ, ਉੱਪਰ ਤੋਂ ਮਿਲਣਾ। ਥੋੜਾ ਦੱਬ ਕੇ ਰੱਖ ਦਿਆ ਕਰ, ਬੂਟਾ ਹਿੱਲੇ ਨਾ, ਠੀਕ ਹੈ? ਇਹ ਡਬਲ ਲਾਈਨ ਲੱਗਣੀ ਇਹਦੀ ਵੀ।
पीछे से भी ऐसे हाथ से।
ਹਾਂ, ਪਿੱਛੇ ਸੇ ਵੀ ਇਹਦਾ ਸੈਂਟਰ ਚ ਲਾਈ ਜਾਈ। ਸੈਂਟਰ 'ਚ ਇੱਕ ਲਾਈਨ ਹੋਰ ਲਾ ਕੇ, ਪਹਿਲਾਂ ਇੱਕ ਲਾਈਨ ਪੂਰੀ ਕਰ ਲਾ, ਉਹ ਤੋਂ ਬਾਅਦ ਦੂਜੀ ਉੱਥੋਂ ਤੱਕ ਪੂਰੀ ਕਰਕੇ ਫਿਰ ਅੱਗੇ ਸ਼ੁਰੂ ਕਰੀਂ। ਰੈੱਡ ਫੁੱਲ ਨਾਲ ਸਾਰਾ ਭਰ ਜੂਗਾ।
ਹੂੰ।
ਇਸ ਦੇ ਅੱਗੇ ਵਾਈਟ ਕਰਤਾ ਅਸੀਂ, ਉਹਨੂੰ ਵਾਈਟ ਫੁੱਲ ਆ ਜੂਗਾ, ਇਹਨੂੰ ਰੈੱਡ ਆ ਜੂਗਾ।
ਅੱਛਾ। ਅੱਛਾ ਅੱਛਾ, ਆਹ ਜਿਹੜੇ ਅੱਗੇ ਬੂਟੇ ਲੱਗ ਰਹੇ ਨੇ ਵਾਈਟ ਵਾਲੇ ਆ ਤੇ ਮਗਰ ਫਿਰ ਰੈੱਡ ਵਾਲੇ ਹੋ ਜਾਣਗੇ।
ਇਹ ਵਾਈਟ ਵਾਲੇ, ਮਗਰ ਰੈੱਡ ਵਾਲੇ।
ਹਾਂ, ਕੰਟਰਾਸਟ ਬਣ ਜਾਊ।
ਹਾਂ, ਕੰਟਰਾਸਟ ਹੋ ਗਿਆ। ਦੂਰ ਨਾ ਰੱਖ, ਦੂਰ ਕਿਉਂ ਰੱਖਦਾ ਹੈ? ਪਰੇ ਨੂੰ ਜਾ ਰਿਹਾ ਤੂੰ, ਅੰਦਰ ਟਰੈਕ ਵੱਲ ਨੂੰ ਰੱਖ ਇੱਥੇ। ਬਸ ਠੀਕ ਹੈ, ਉਹ ਵਾਲਾ ਤਾਂ ਠੀਕ ਹੈ, ਅੱਗੇ ਜਿਹੜੇ ਤੂੰ ਪਰੇ ਰੱਖ ਰਿਹਾ।
ਲੈ ਜਾ ਲੈ ਤਸਲਾ।
ਹੁਣ ਫੇਰ ਜ਼ਿਆਦਾ ਅੰਦਰ ਲਿਆਂਦਾ ਤੂੰ। ਆਹ ਦੇਖ, ਆਹ ਕਿੰਨਾ ਇਹਨਾਂ ਦਾ ਫਰਕ ਹੈ, ਤਾਂ ਇੱਥੋਂ ਕਿੱਥੇ ਆ ਗਿਆ।
ਪਹਿਲਾਂ ਪਲਾਂਟੇਸ਼ਨ ਘੱਟ ਹੀ, ਹੁਣ ਬਾਅਦ ਦੇ ਵਿੱਚ ਸੰਘਣੀ ਕੀਤੀ ਤਾਂ ਇੱਕ ਟਰੱਕ ਪੂਰਾ ਆਇਆ ਹੈ ਬੂਟਿਆਂ ਦਾ ਬਾਅਦ 'ਚ, ਤੇ ਉਹਨਾਂ ਨੂੰ ਫਿਰ ਲਗਾ ਰਹੇ ਨੇ ਅੱਗੇ।
ਫਿਰ ਵੀ ਲੱਗਣੀ ਇਹਦੇ ਚ।
ਦੋ ਲਾਈਨ ਲਗਾ ਦਿੱਤੀਆਂ ਇਹਨਾਂ ਬੂਟਿਆਂ ਦੀਆਂ, ਕੁਝ ਬੂਟੇ ਫਿਰ ਬਚ ਗਏ ਨੇ। ਹੁਣ ਤੀਸਰੀ ਦੇ ਵਿੱਚ ਡਿਵਾਈਡ ਕਰਕੇ ਬਰਾਬਰ ਦੀ ਦੂਰੀ ਕਰਕੇ ਉੱਥੇ ਲਾਉਣਗੇ।
ਉਸ ਤੋਂ ਬਾਅਦ ਤੀਜੀ ਲੱਗੇਗੀ। ਲਈ ਯਾਰ।
ਉਹ ਲਾਣੇ।
ਹਾਂ ਹਾਂ, ਲੈ ਆ ਸਾਰੇ ਜਿੰਨੇ ਹੈਗੇ। ਆਪਣਾ ਤਾਂ ਸੁਖਮ ਜੇ ਤਜਰਬਾ ਇੰਨਾ ਕੁ ਹੋ ਗਿਆ, ਫੀਤੇ ਦੀ ਲੋੜ ਹੀ ਨਹੀਂ ਪੈਂਦੀ ਜਲਦੀ। ਨਵੇਂ ਬੰਦੇ ਨੂੰ ਦੱਸਣਾ ਪੈਂਦਾ ਵੀ ਫੀਤਾ ਮਾਰ ਲਓ।
ਇੰਨੇ ਸਾਲਾਂ ਤੋਂ ਕਰ ਰਹੇ ਜੇ, ਉਹ ਮਿਸਤਰੀ ਵੀ ਉੱਥੇ ਹੋ ਜਾਂਦਾ ਪੱਕਾ ਭਾਵੇਂ। ਹੁਣ ਤੁਸੀਂ ਇੱਥੇ ਪੱਕੇ ਹੋ ਗਏ ਜੇ।
ਹਾਂ, ਬਸ ਉਹ ਦੱਸਿਆ, ਜਦੋਂ ਰੋਜ਼ ਦਾ ਕੰਮ ਕਰਨਾ ਫਿਰ ਇੰਨਾ ਕੁ ਤੇ ਤਜਰਬਾ ਬੰਦੇ ਨੂੰ ਆ ਹੀ ਜਾਂਦਾ।
ਇਹ ਬਸ ਤਿੰਨ ਲਾਈਨਾਂ ਲਾਓਗੇ ਕਿ ਇਹ ਤੋਂ ਗਾਂਹ ਵੀ ਜਾਓਗੇ?
ਨਹੀਂ, ਅਜੇ ਪਹਿਲਾਂ ਤਿੰਨ ਤੱਕ ਹੀ ਆ। ਇਹ ਬੈੱਡ ਹੀ ਬਣਾਉਣੇ ਨਾ ਪ੍ਰੋਪਰ।
ਅੱਛਾ ਅੱਛਾ। ਕਿੰਨੇ ਸਾਲਾਂ ਤੋਂ ਕਰ ਰਹੇ ਇਹ ਕੰਮ ਆਪਾਂ?
ਇਹ ਆਪਾਂ ਨੂੰ ਦੋ ਹਜ਼ਾਰ ਬਾਰਾਂ ਦਾ,
ਦੋ ਹਜ਼ਾਰ ਬਾਰਾਂ ਦਾ ਹਿਸਾਬ ਨਾਲ ਤੇਰਾਂ।
ਇੱਥੇ ਆਪਾਂ ਤੇਰਾਂ 'ਚ ਆ ਗਏ ਹਾਂ।
ਹਾਂ, ਕੋਈ ਅੰਦਾਜ਼ਾ ਹੈ ਕਿੰਨੀਆਂ ਕੁ ਪਾਰਕਾਂ ਬਣਾ ਲਈਆਂ ਹੋਣਗੀਆਂ?
ਇਹ ਇਹ ਆ ਵੀ ਮੋਹਾਲੀ ਦਾ ਕੋਈ ਸੈਕਟਰ ਨਹੀਂ ਜਿੱਥੇ ਨਾ ਬਣਾਈ ਹੋਊ।
ਅੱਛਾ, ਮੋਹਾਲੀ ਸਾਰੀ ਘੁੰਮ ਲਈਏ।
ਸਾਰੀ ਕੱਲੀ ਕੱਲੀ ਗਲੀ, ਕੱਲਾ ਕੱਲਾ ਏਰੀਆ,
ਸਰਕਾਰੀ ਪ੍ਰੋਜੈਕਟ ਵੀ ਤੇ ਪ੍ਰਾਈਵੇਟ ਵੀ, ਲੋਕਾਂ ਦੇ ਘਰਾਂ ਦੇ ਵੀ।
ਹਾਂ ਸਾਰੇ ਹੀ।
ਠੀਕ ਹੈ।
ਚੰਡੀਗੜ੍ਹ ਦਾ, ਮੋਹਾਲੀ ਦਾ, ਚੰਡੀਗੜ੍ਹ ਦੀਆਂ ਕੋਠੀਆਂ ਕੀਤੀਆਂ, ਸਰਕਾਰੀ ਨਹੀਂ ਕੀਤਾ ਚੰਡੀਗੜ੍ਹ ਕੋਈ, ਪ੍ਰਾਈਵੇਟ ਕੀਤੇ ਚੰਡੀਗੜ੍ਹ ਤੇ ਮੋਹਾਲੀ 'ਚ ਤੇ ਸਰਕਾਰੀ ਤੇ ਪ੍ਰਾਈਵੇਟ ਦੋਨੇ ਕੀਤੇ।
ਅੱਛਾ।
ਟੀ ਬ੍ਰੇਕ ਆਹ ਟੀ ਬ੍ਰੇਕ ਤੇ ਫਿਰ ਚੱਲਣੀ ਇਹਨਾਂ ਦੀ।
ਟੀ ਬ੍ਰੇਕ। ਹੂੰ।
ਆ ਵੀ ਪੀਣ ਡੇ ਜੇ।
ਕੇਤਲੀ ਭਰ ਕੇ ਚਾਹ ਆਈ ਹੈ, ਛਕ ਰਹੇ ਨੇ, ਅਸੀਂ ਵੀ ਛਕ ਲਈ ਹੈ।
ਆਹੋ।